The Better News ਤੇ ਅਖਬਾਰੀ ਸੁਰਖੀਆਂ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਜਗਦੀਸ਼ ਬਾਂਸਲ। ਅੱਜ ਦੇ ਅਖਬਾਰਾਂ ਵਿੱਚ ਛਪੀਆਂ ਸੁਰਖੀਆਂ ਦੇ ਵਿੱਚ ਸਭ ਤੋਂ ਅਹਿਮ ਹੈ ਕੇਰਲਾ ਤੋਂ ਇੱਕ ਮਹਿਲਾ, ਜਿਸ ਨੂੰ ਯਮਨ ਵਿੱਚ ਇੱਕ ਯਮਨ ਵਾਸੀ ਬੰਦੇ ਦੇ ਕਤਲ ਦੇ ਲਈ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਪਰ ਹੁਣ ਉਸ ਨੂੰ ਭਾਰਤ ਸਰਕਾਰ ਦੀ ਦਖਲ ਅੰਦਾਜ਼ੀ ਉਪਰੰਤ ਇਹ ਮੌਤ ਦੀ ਸਜ਼ਾ ਇੱਕ ਵਾਰ ਟਾਲ ਦਿੱਤੀ ਗਈ ਹੈ। ਬਿਹਾਰ ਤੋਂ ਖਬਰ ਲੱਗੀ ਹੈ ਕਿ ਚੋਣ ਕਮਿਸ਼ਨ ਵੱਲੋਂ ਸੁਧਾਈ ਦੌਰਾਨ ਕੋਈ 35 ਕੁ ਲੱਖ ਵੋਟਰ ਅਜਿਹਾ ਮਿਲਿਆ ਹੈ ਜੋ ਮਰਨ ਉਪਰੰਤ ਜਾਂ ਤਾਂ ਦੋ ਵਾਰ ਰਜਿਸਟਰਡ ਹੋਇਆ ਹੈ ਜਾਂ ਉਸ ਨੂੰ ਬਿਹਾਰ ਛੱਡੇ ਨੂੰ ਕਈ ਸਾਲ ਗੁਜ਼ਰ ਗਏ ਨੇ। ਦਿੱਲੀ ਤੋਂ ਸੁਪਰੀਮ ਕੋਰਟ ਦੇ ਇੱਕ ਹੁਕਮ ਨੂੰ ਕਈ ਅਖਬਾਰਾਂ ਨੇ ਸੁਰਖੀ ਬਣਾਇਆ, ਜਿਸ ਵਿੱਚ ਗਲੀ ਦੇ ਕੁੱਤਿਆਂ ਨੂੰ ਰੋਟੀ ਦੁੱਧ ਪਾਉਣ ਵਾਲਿਆਂ ਨੂੰ ਝਾੜਾਂ ਪਈਆਂ ਨੇ ਤੇ ਜੱਜ ਨੇ ਕਿਹਾ ਕਿ ਅਜਿਹੇ ਕੁੱਤੇ ਪ੍ਰੇਮੀ ਲੋਕ ਗਲੀਆਂ ਦੇ ਸਾਰੇ ਕੁੱਤੇ ਇਕੱਠੇ ਕਰਕੇ ਆਪਣੇ ਘਰਾਂ ਨੂੰ ਕਿਉਂ ਨਹੀਂ ਲੈ ਜਾਂਦੇ। ਅੰਮ੍ਰਿਤਸਰ ਤੋਂ ਖਬਰ ਛਪੀ ਹੈ ਕਿ ਹਰਿਮੰਦਰ ਸਾਹਿਬ ਨੂੰ ਪਿਛਲੇ ਹਫ਼ਤੇ ਦੌਰਾਨ ਦੁਬਾਰਾ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਵੱਲੋਂ ਚੌਕਸੀ ਵਧਾ ਦਿੱਤੀ ਗਈ ਹੈ। ਬਟਾਲਾ ਤੋਂ ਖਬਰ ਹੈ ਕਿ ਪਿਛਲੇ ਦਿਨੀਂ ਹੋਏ ਗੈਂਗਸਟਰ ਜੱਗੂ ਭਗਵਾਨਪੁਰੀਏ ਦੀ ਮਾਂ ਦੇ ਕਤਲ ਤੋਂ ਬਾਅਦ ਇਸ ਦਾ ਬਦਲਾ ਲੈਣ ਦੀ ਸਾਜ਼ਿਸ਼ ਘੜ ਰਹੇ ਪੰਜ ਮੁਲਜ਼ਮਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇਹ ਕਾਰਵਾਈ ਪੁਲਿਸ ਨੂੰ ਇਸ ਬਦਲੇ ਦੀ ਕਾਰਵਾਈ ਦੀ ਭਿਣਕ ਮਿਲਣ ਉਪਰੰਤ ਕੀਤੀ ਗਈ ਹੈ। ਅਗਲੀ ਖਬਰ ਮੋਹਾਲੀ ਤੋਂ ਆ, ਜਿੱਥੇ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਦੀ ਰਿਹਾਇਸ਼ ਤੇ ਵਿਜੀਲੈਂਸ ਵੱਲੋਂ ਛਾਪੇਮਾਰੀ ਤੇ ਰੋਕ ਲਗਾ ਦਿੱਤੀ ਹੈ। ਮਾਨਯੋਗ ਕੋਰਟ ਨੇ ਕਿਹਾ ਹੈ ਕਿ ਫੜੇ ਹੋਏ ਅਕਾਲੀ ਲੀਡਰ ਦੇ ਮਕਾਨ ਦੀ ਹੁਣ ਜੋ ਵੀ ਮਿਣਤੀ ਜਾਂ ਪ੍ਰਾਪਰਟੀ ਦੀ ਜਾਂਚ ਹੋਵੇਗੀ, ਉਸ ਦੌਰਾਨ ਮੁਲਜ਼ਮ ਦਾ ਵਕੀਲ ਨਾਲ ਰਹੇਗਾ। ਪੰਚਕੂਲਾ ਤੋਂ ਖਬਰ ਹੈ ਕਿ 2017 ਦੇ ਵਿੱਚ ਰਿਆਨ ਸਕੂਲ ਅੰਦਰ ਇੱਕ 7 ਸਾਲ ਦੇ ਬੱਚੇ ਦਾ ਨੌਵੀਂ ਜਮਾਤ ਦੇ ਬੱਚੇ ਵੱਲੋਂ ਹੀ ਇਸ ਕਰਕੇ ਕਤਲ ਕਰ ਦਿੱਤਾ ਸੀ ਤਾਂ ਜੋ ਅਗਲੇ ਦਿਨ ਹੋਣ ਵਾਲੀ ਪੇਰੈਂਟ ਟੀਚਰ ਮੀਟਿੰਗ ਨੂੰ ਟਾਲਿਆ ਜਾ ਸਕੇ, ਤੇ ਪੁਲਿਸ ਵੱਲੋਂ ਇਸ ਕਤਲ ਦੀ ਗੁੱਥੀ ਸੁਲਝਾਉਣ ਦੇ ਲਈ ਸਕੂਲ ਦੇ ਇੱਕ ਬੱਸ ਡਰਾਈਵਰ ਨੂੰ ਕੁੱਟ-ਕੁੱਟ ਕੇ ਕਤਲ ਕਰਨ ਨੂੰ ਮਨਾਇਆ ਗਿਆ ਹੈ। ਪਰ ਸੀਬੀਆਈ ਜਾਂਚ ਵਿੱਚ ਸੱਚ ਸਾਹਮਣੇ ਆਉਣ ਤੇ ਚਾਰ ਪੁਲਿਸ ਵਾਲਿਆਂ ਸਮੇਤ ਇੱਕ ਡੀਐਸਪੀ ਤੇ ਪਰਚਾ ਦਰਜ ਹੋਇਆ ਤੇ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਹੁਣ 8 ਸਾਲਾਂ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ ਹੈ। ਸ਼ਿਮਲਾ ਤੋਂ ਖਬਰ ਹੈ ਕਿ ਜੁਲਾਈ 21 ਤੱਕ ਮੀਂਹ ਦੇ ਵਿੱਚ ਕੋਈ ਕਮੀ ਦੇ ਆਸਾਰ ਨਜ਼ਰ ਨਹੀਂ ਆ ਰਹੇ। ਲੁਧਿਆਣੇ ਤੋਂ ਖਬਰ ਹੈ ਕਿ ਪੁਲਿਸ ਨੇ ਦੋ ਨਾਬਾਲਗ ਬੱਚਿਆਂ ਨੂੰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਮਕਸਦ ਨਾਲ ਇੱਕ ਬੰਦੇ ਦੀ ਜਾਨ ਲੈਣ ਦੇ ਜੁਰਮ ਦੇ ਵਿੱਚ ਅੰਨ੍ਹੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ ਹੈ। ਜਲੰਧਰ ਤੋਂ ਖਬਰ ਹੈ ਕਿ ਜਗਤ ਪ੍ਰਸਿੱਧ ਸਭ ਤੋਂ ਵੱਡੀ ਉਮਰ ਦੇ 114 ਸਾਲਾਂ ਦੇ ਫੌਜਾ ਸਿੰਘ ਦਾ ਇੱਕ ਫੋਰਚੂਨਰ ਗੱਡੀ ਵੱਲੋਂ ਫੇਟ ਮਾਰਨ ਤੋਂ ਬਾਅਦ ਹੋਈ ਮੌਤ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦੁੱਖ ਪ੍ਰਗਟ ਕੀਤਾ ਗਿਆ ਹੈ। ਸੋ ਇਹ ਸਨ ਅੱਜ ਦੀਆਂ ਅਖਬਾਰੀ ਸੁਰਖੀਆਂ। ਕੱਲ੍ਹ ਫਿਰ ਨਵੀਆਂ ਤੇ ਤਾਜ਼ਾ ਸੁਰਖੀਆਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਰੱਬ ਰਾਖਾ।